ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਦਿੱਲੀ ਸਰਕਾਰ ਦੇ ਸਹਿਯੋਗ ਦੇ ਨਾਲ ਵਿਸ਼ਾਲ ਸਰਬ ਧਰਮ ਸੰਮੇਲਨ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮ ਗੁਰੂ ਉਚੇਚੇ ਤੌਰ ਤੇ ਸ਼ਾਮਿਲ ਹੋਏ। ਸਮਾਗਮ ਦੇ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਦਿੱਲੀ ਦੇ ਕੈਬਨਿਟ ਮੰਤਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਤੇ ਕਪਿਲ ਮਿਸ਼ਰਾ ਪਹੁੰਚੇ। ਇਸ ਸਮਾਗਮ ਨੂੰ ਸੰਬੋਧਨ ਕਰਦਿਆਂ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ, ਧਰਮ ਪ੍ਰਚਾਰ ਚੇਅਰਮੈਨ ਜਸਪ੍ਰੀਤ ਸਿੰਘ ਨੇ ਕਿਹਾ ਕਿ ਉਹ ਦਿੱਲੀ ਸਰਕਾਰ ਦੇ ਧੰਨਵਾਦੀ ਨੇ, ਜਿਨ੍ਹਾਂ ਦੇ ਵੱਡਮੁੱਲੇ ਸਹਿਯੋਗ ਦੇ ਨਾਲ ਇਹ ਸਾਰਾ ਸਮਾਗਮ ਹੋ ਰਿਹਾ ਹੈ। ਉਹਨਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੀ ਦੁਨੀਆ ਵਿੱਚ ਕੋਈ ਦੂਜੀ ਮਿਸਾਲ ਨਹੀਂ ਮਿਲਦੀ। ਗੁਰੂ ਸਾਹਿਬ ਨੇ ਦੂਜੇ ਧਰਮ ਦੀ ਰਾਖੀ ਵਾਸਤੇ ਸ਼ਹਾਦਤ ਦੇ ਕੇ ਨਿਵੇਕਲਾ ਇਤਿਹਾਸ ਰਚਿਆ ਹੈ। ਉਹਨਾਂ ਕਿਹਾ ਕਿ ਦਿੱਲੀ ਗੁਰਦੁਆਰਾ ਕਮੇਟੀ ਨੇ ਇਸ ਵਾਰ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਰਾ ਸਾਲ ਦੇ ਪ੍ਰੋਗਰਾਮ ਉਲੀਕੇ ਨੇ, ਜੋ ਚੱਲ ਰਹੇ ਨੇ ਤੇ ਇਹਨਾਂ ਦੀ ਲੜੀ ਤਹਿਤ ਹੀ ਅੱਜ ਦਾ ਸਰਬ ਧਰਮ ਸੰਮੇਲਨ ਹੋ ਰਿਹਾ ਹੈ।
ਬਾਹੇਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਏ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਇਸ ਸਾਲ ਅਸੀਂ 350 ਸਾਲਾ ਸ਼ਹਾਦਤ ਦੀ ਸ਼ਤਾਬਦੀ ਮਨਾ ਰਹੇ ਹਾਂ, ਉਹਦੇ ਵਿਸ਼ੇ ਵਿੱਚ ਸਰਬ ਧਰਮ ਸੰਮੇਲਨ ਰੱਖਿਆ ਗਿਆ। ਮੈਂ ਸਮਝਦਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਦੂਜੇ ਧਰਮ ਦੇ ਲਈ, ਔਰ ਖਾਲੀ ਦੂਜੇ ਧਰਮ ਦੇ ਲਈ ਨਹੀਂ, ਇੱਕ ਧਾਰਮਿਕ ਆਜ਼ਾਦੀ ਲਈ, for freedom to practice one's own religion, ਜੋ ਸਾਡੇ ਕਨਸਟੀਟਿਊਸ਼ਨ 'ਚ ਵੀ ਅੰਕਿਤ ਹੈ, ਉਸ ਲਈ ਆਪਣੀ ਸ਼ਹਾਦਤ ਦਿੱਤੀ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਭਾਵੇਂ ਦਇਆ, ਕਪਾਸ, ਸਤ ਸੰਤੋਖ ਦੇ ਜਨੇਊ ਦੀ ਗੱਲ ਕੀਤੀ, ਫਿਰ ਵੀ ਜਦੋਂ ਇਹ ਆਪਦਾ ਆ ਪਈ ਔਰ ਔਰੰਗਜ਼ੇਬ ਜ਼ਾਲਮ ਨੇ ਹਿੰਦੂ ਭਰਾਵਾਂ ਦੇ ਜਨੇਊ ਉਤਾਰਨੇ ਸ਼ੁਰੂ ਕਰਾਤੇ, ਫੋਰਸਡ ਕਨਵਰਸ਼ਨ ਕਰਾਣੀ ਸ਼ੁਰੂ ਕਰਤੀ, ਤਾਂ ਸਾਹਿਬ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦੇ ਕੇ ਹਿਊਮਨ ਰਾਈਟਸ ਦਾ ਸਭ ਤੋਂ ਵੱਡਾ ਜੋ ਅਗਰ ਕੋਈ ਮਿਸਾਲ ਕਾਇਮ ਕੀਤੀ ਦੁਨੀਆ ਦੇ ਵਿੱਚ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਤੀ। ਔਰ ਅੱਜ ਸਭ ਧਰਮਾਂ ਦੇ ਜਿਹੜੇ ਸਤਿਕਾਰਤ ਸ਼ਖਸੀਅਤਾਂ ਆਈਆਂ, ਉਹਨਾਂ ਦੇ ਵੀ ਪ੍ਰਵਚਨ ਅਸੀਂ ਸੁਣੇ ਹੈ, ਉਹਨਾਂ ਨੇ ਵੀ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਕੋਈ ਵੀ ਧਰਮ ਆਪਸ ਦੇ ਵਿੱਚ ਨਹੀਂ ਸਿਖਾਉਂਦਾ ਵੀ ਨਫ਼ਰਤ ਫੈਲਾਓ। ਹਰ ਧਰਮ ਆਪਸ ਦੇ ਵਿੱਚ ਪਰਸਪਰ ਪਿਆਰ, ਔਰ ਮਿਊਚੁਅਲ ਰਿਸਪੈਕਟ ਔਰ ਇੱਕ ਦੂਜੇ ਦੇ ਧਰਮ, ਕਿਉਂਕਿ ਇਹ ਵੱਖ-ਵੱਖ ਰਸਤੇ ਨੇ। ਜਿਵੇਂ ਗੁਰਬਾਣੀ 'ਚ ਵੀ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਸ ਦੁਆਰੇ ਉਬਰੇ ਤਿੱਤੇ ਲਈਏ ਉਬਾਰ। ਇਹ ਤੇ ਅਲੱਗ-ਅਲੱਗ ਰਹੇ ਨੇ, ਪ੍ਰਮਾਤਮਾ ਇੱਕ ਹੈ, ਇੱਕ ਓੰਕਾਰ ਸਤਨਾਮ। ਤੇ ਇਸ ਤਰ੍ਹਾਂ ਇਸ ਬਹੁਤ ਅੱਛਾ ਇੱਕ ਪਹਿਲ ਕੀਤੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਮਹਾਨ ਸ਼ਹਾਦਤ ਨੂੰ ਸਮਰਪਿਤ ਦਿੱਲੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਦਿੱਲੀ ਦੀ ਸਰਕਾਰ ਦੇ ਸਹਿਯੋਗ ਨਾਲ ਪਹਿਲਾ ਸਰਬ ਧਰਮ ਸੰਮੇਲਨ ਬੁਲਾਇਆ ਗਿਆ, ਜਿਸ 'ਚ ਗੋਸ਼ਟੀ ਕੀਤੀ ਜਾ ਰਹੀ ਹੈ, ਜਿਸ 'ਚ ਸਭ ਧਰਮਾਂ ਦੇ ਆਗੂ ਆ ਕੇ ਇਹ ਦੱਸ ਰਹੇ ਨੇ ਕਿ ਉਹਨਾਂ ਦੇ ਧਰਮ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਮਹਾਨ ਸ਼ਹਾਦਤ ਦੀ ਕੀ ਅਹਿਮੀਅਤ ਔਰ ਕੀ ਸੋਚ ਆ। ਮੇਰਾ ਮੰਨਣਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਮਹਾਨ ਸ਼ਹਾਦਤ ਨੂੰ ਜਿੱਥੇ ਪੂਰੀ ਦੁਨੀਆ ਮਨਾਏ, ਉੱਥੇ ਹੀ ਦਿੱਲੀ ਦੀ ਸਰਕਾਰ ਮਾਨਯੋਗ ਰੇਖਾ ਗੁਪਤਾ ਜੀ ਦੀ ਅਗਵਾਈ ਦੇ ਅੰਦਰ ਕੈਬਨਿਟ ਨੇ ਸਾਰੇ ਸਹਿਯੋਗੀਆਂ ਫੈਸਲਾ ਲਿਆ ਕਿ ਦਿੱਲੀ ਦੀ ਸਰਕਾਰ ਵੀ ਪਹਿਲੀ ਵਾਰ ਇਸ ਮਹਾਨ ਦਿਹਾੜੇ ਨੂੰ ਪੂਰੇ ਵੱਡੇ ਪੱਧਰ ਤੇ ਇਸ ਨੂੰ ਮਨਾਉਣ ਦਾ ਕੰਮ ਕਰੂਗੀ। ਸਾਡੀ ਖੁਸ਼ਕਿਸਮਤੀ ਆ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਦੇਸ਼ ਭਰ ਦੇ ਸਿੱਖਾਂ ਨੇ ਸਾਨੂੰ ਮੌਕਾ ਦਿੱਤਾ ਹੈ। ਵੱਡੇ ਸਮਾਗਮ ਲਾਲ ਕਿਲੇ ਤੇ ਉਲੀਕੇ ਗਏ ਨੇ। ਆਉਣ ਵਾਲੇ ਦਿਨਾਂ ਦੇ ਅੰਦਰ ਉਹ ਵੱਡੇ ਸਮਾਗਮਾਂ ਦੇ ਅੰਦਰ ਪ੍ਰਧਾਨ ਮੰਤਰੀ ਔਰ ਮਾਨਨੀ ਗ੍ਰਹਿ ਮੰਤਰੀ ਜੀ ਵੀ ਸ਼ਮੂਲੀਅਤ ਕਰਨਗੇ। ਸੋ ਅੱਜ ਦਾ ਇਹ ਸਮਾਗਮ ਬੜਾ ਅਹਿਮੀਅਤ ਰੱਖਣ ਵਾਲਾ ਹੈ। ਸ਼ਤਾਬਦੀ ਦੀ ਸ਼ੁਰੂਆਤ ਵੀ ਆ, ਨਗਰ ਕੀਰਤਨ ਵੀ ਨਿਕਲਣਗੇ ਔਰ ਹਰ ਸਮਾਗਮ ਅੰਦਰ ਦਿੱਲੀ ਸਰਕਾਰ, ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਹਰ ਤਰ੍ਹਾਂ ਦਾ ਸਹਿਯੋਗ ਕਰੂਗੀ, ਇਹ ਸਮਝ ਕੇ ਕਿ ਸਾਡੇ ਪਰ ਝੋਲੀ 'ਚ ਇਹ ਲੋਕਾਂ ਵੱਲੋਂ ਦਿੱਤੀ ਇੱਕ ਸੇਵਾ ਹੈ ਔਰ ਇਸ ਸੇਵਾ ਨੂੰ ਪੂਰੀ ਨਿਸ਼ਠਾ, ਇਮਾਨਦਾਰੀ ਔਰ ਤਹਿ ਦਿਲੀ ਦੇ ਨਾਲ ਮਨਾਉਣ ਦੀ ਕੋਸ਼ਿਸ਼ ਕਰੂਗੀ। ਧੰਨਵਾਦ।
सर, सौरभ भारद्वाज ने कहा है कि 8 महीने का बताइए क्या कुछ काम किया।
अरे छोड़िए, सौरभ भारद्वाज तो खूब गुम हुए पड़े हैं, उनको उनकी बात सुनता कौन है?
मैम सही, सीएम मैम ने एक्सेप्ट कर लिया, सीएम मैम ने एक्सेप्ट किया है कि हाँ ठीक है, हम बताएंगे कि क्या क्या किया, दिन समय तारीख बताइए।
हाँ, तो हम तो बताएंगे ही, क्योंकि हम तो रोज करते हैं। हमसे तो आज पूछ लोग अभी बता देंगे।
हाँ।
हम तो रोज सुबह से लेकर शाम तक काम करते हैं। शर्म की बात तो उनके लिए जिन्होंने 10 साल में कुछ नहीं किया सिवाय गालियां निकालने की। अब आके क्या बताएंगे वो कि हमने मोदी जी को एक ये वाली गाली निकाली थी, फिर हमने अमित शाह जी को ये वाली गाली निकाली थी, नड्डा जी को ये निकाली थी, गवर्नर साहब को ये निकाली थी, सुप्रीम कोर्ट को ये निकाली थी, इलेक्शन कमीशन को ये निकाली थी, कैग को ये निकाली थी। गालियां बतानी है तो आए बताएं।
पहले तो सर, ये सम्मेलन जिस तरीके से किया गया गुरु तेग बहादुर साहब जी को लेकर, किस तरीके से आप देखते हैं?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਸਰਬ ਧਰਮ ਸੰਮੇਲਨ ਆਯੋਜਿਤ ਕੀਤਾ ਗਿਆ।
ਜਿਸ ਵਿੱਚ ਤਕਰੀਬਨ ਸਾਰੇ ਹੀ ਧਰਮਾਂ ਦੇ ਮੁਖੀ ਸਾਹਿਬਾਨ ਨੇ ਸ਼ਿਰਕਤ ਕੀਤੀ ਹੈ ਔਰ ਸਾਰਿਆਂ ਨੇ ਆਪੋ ਆਪਣਾ ਸਤਿਕਾਰ ਔਰ ਸ਼ਰਧਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਤੀ ਸਟੇਜ ਉੱਤੇ ਵਿਅਕਤ ਕੀਤਾ ਹੈ। ਔਰ ਸਾਨੂੰ ਸਾਰਿਆਂ ਨੂੰ ਹੀ ਜੋ ਗੁਰੂ ਸਾਹਿਬ ਜੀ ਨੇ ਸਾਡੇ ਤੇ ਪਰਉਪਕਾਰ ਕੀਤਾ ਹੈ ਔਰ ਇਹ ਮਹਾਨ ਸ਼ਹਾਦਤ, ਜੋ ਇੱਕ ਅਦੁੱਤੀ ਸ਼ਹਾਦਤ ਹੈ, ਦੁਨੀਆ ਦੇ ਇਤਿਹਾਸ ਵਿੱਚ ਐਸੀ ਕੋਈ ਵੀ ਮਿਸਾਲ ਕਿਧਰੇ ਨਹੀਂ ਮਿਲਦੀ, ਉਹਨਾਂ ਦੀ ਜਿਹੜੀ ਸਤਿਗੁਰਾਂ ਦੀ ਸ਼ਹਾਦਤ ਹੈ ਉਹਨੂੰ ਯਾਦ ਕੀਤਾ ਹੈ। ਔਰ ਸਾਰਿਆਂ ਨੇ ਇਹ ਦ੍ਰਿੜਤਾ ਦੇ ਨਾਲ ਇਹ ਗੱਲ ਕਹੀ ਹੈ ਕਿ ਸਾਨੂੰ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਜਿਹੜੇ ਜੋ ਹੈ, ਜੋ ਰਸਤਾ ਹੈ, ਸਾਨੂੰ ਸਾਰਿਆਂ ਨੂੰ ਉੱਥੇ ਚੱਲਣ ਦਾ ਜਿਹੜਾ ਯਤਨ ਹੈ ਉਹ ਕਰਨਾ ਚਾਹੀਦਾ।
लेकिन सर, जिस तरीके से बात करें, केंद्र सरकार ने एक चिट्ठी लिखी है, गुरु नानक देव जी के प्रकाश पर्व पर पाकिस्तान जत्थे भेजने में जो है वो मना किया है, किस तरीके से आप देखते हैं?
देखो, केंद्र सरकार को इस बात की जो जरूर सोचना चाहिए ਕਿ ਸਿੱਖ ਹਰ ਵੇਲੇ ਅਰਦਾਸ ਕਰਦੇ ਨੇ, ਕਰੋੜਾਂ ਸਿੱਖ ਹਰ ਰੋਜ਼ ਅਰਦਾਸ ਕਰਦੇ ਨੇ ਕਿ ਗੁਰਦੁਆਰਾ ਨਨਕਾਣਾ ਸਾਹਿਬ ਤੇ ਹੋਰਨਾਂ ਗੁਰਧਾਮਾਂ ਦੇ ਦਰਸ਼ਨ ਜਿਹੜੇ ਨੇ ਉਹ ਖਾਲਸੇ ਨੂੰ ਬਖਸ਼ਿਸ਼ ਕਰਨ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਤੇ, ਪ੍ਰਕਾਸ਼ ਪੁਰਬ ਤੇ ਜਥੇ ਨੂੰ ਜਾਣ ਦੀ ਇਜਾਜ਼ਤ ਨਾ ਦੇਣੀ, ਇਹ ਇੱਕ ਬਹੁਤ ਮਾੜੀ ਗੱਲ ਹੈ। ਕੇਂਦਰ ਸਰਕਾਰ ਨੂੰ ਦੁਬਾਰਾ ਇਹ 'ਤੇ ਵਿਚਾਰ ਕਰਕੇ ਤੇ ਸਿੱਖ ਯਾਤਰੀ ਜਥੇ ਨੂੰ ਪਾਕਿਸਤਾਨ ਗੁਰਪੁਰਬ ਤੇ ਜਾਣ ਦੀ ਜਿਹੜੀ ਇਜਾਜ਼ਤ ਹੈ ਉਹ ਦੇਣੀ ਚਾਹੀਦੀ।
सर, राहुल गांधी Punjab दौरे पर थे बाढ़ के दौरान, उसमें जिस तरीके से
ਤੂੰ ਵੀ ਅਲੱਗ ਅਲੱਗ ਸਵਾਲ
बता कल साहब, जिस तरीके से सर्वधर्म सम्मेलन किया गया, किस तरीके से आप देखते हैं?
ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਪੁਰਬ ਨੂੰ ਉਪਲਕਸ਼ ਦੇ ਵਿੱਚ ਜਿਹੜਾ ਅੱਜ ਬਹੁਤ ਵੱਡਾ ਸਮਾਗਮ ਇੱਥੇ ਕੀਤਾ ਗਿਆ, ਜਿਹਦੀ ਸਰਬ ਧਰਮ ਸੰਮੇਲਨ ਦਾ ਜਿਹਨੂੰ ਰੂਪ ਦਿੱਤਾ ਗਿਆ। ਵੱਖ-ਵੱਖ ਧਰਮ ਗੁਰੂਆਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਜਿੱਥੇ ਜੀਵਨੀ ਬਾਰੇ ਗੱਲ ਦੱਸੀ ਔਰ ਆਪਣੇ ਜਿਹੜਾ ਉਹਨਾਂ ਦਾ ਧਰਮ ਕੀ ਉਸ ਬਾਰੇ ਸੋਚਦਾ, ਉਸ ਸ਼ਹਾਦਤ ਬਾਰੇ ਉਹ ਵਿਚਾਰ ਪ੍ਰਗਟ ਕੀਤੇ ਆ, ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਹੈੱਡ ਗ੍ਰੰਥੀ ਨੇ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਇਹਦੀ ਆਰੰਭਤਾ ਸ਼ੁਰੂਆਤ ਕੀਤੀ ਹੈ। ਦਿੱਲੀ ਦੇ ਮੰਤਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਔਰ ਕਪਿਲ ਮਿਸ਼ਰਾ ਜੀ, ਕਿਉਂਕਿ ਇਹ ਪ੍ਰੋਗਰਾਮ ਸਾਰੇ ਜਿਹੜੇ ਨੇ ਉਹ ਦਿੱਲੀ ਸਰਕਾਰ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ। ਸੋ ਇਹਨਾਂ ਸਾਰਿਆਂ ਨੇ ਇਹਦੀ ਸ਼ਮੂਲੀਅਤ ਪਾਈ ਹੈ ਔਰ ਲਗਾਤਾਰ ਇਹ 4 ਘੰਟੇ ਜਿਹੜਾ ਪ੍ਰੋਗਰਾਮ ਚੱਲਿਆ। ਮੈਂ ਦਿੱਲੀ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਵਰਕਿੰਗ ਡੇ ਔਰ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਜਦ ਸੰਗਤ ਪਹੁੰਚੀ ਹੈ, ਇਹ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
आने वाले दिनों में भी प्रोग्राम जो है?
ਦੇਖੋ, ਲਗਾਤਾਰ ਪ੍ਰੋਗਰਾਮ ਹੁਣ ਨਵੰਬਰ ਦੇ ਮਹੀਨੇ ਤੱਕ ਜਾ ਰਹੇ ਨੇ। ਹਰ ਤੀਸਰੇ ਮਹੀਨੇ ਦਿਨ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਕੀਤਾ ਜਾ ਰਿਹਾ ਔਰ ਇਹ ਸ਼ਤਾਬਦੀ ਦਾ ਮੈਸੇਜ, ਅੱਜ ਦਾ ਇਹ ਸਰਬ ਧਰਮ ਸੰਮੇਲਨ ਦਾ ਮਕਸਦ ਹੀ ਇਹੀ ਸੀ ਕਿ ਹਰ ਗੁਰੂ ਦੀ ਜਿਹੜੀ ਆਪਣੀ ਬਾਣੀ ਹੈ, ਜੋ ਉਹਨਾਂ ਨੇ ਬਾਣੀ ਨਾਲ ਇੱਥੇ ਆਪਣੀ ਗੱਲ ਕੀਤੀ, ਗੁਰੂ ਦੀ ਉਸਤਤ ਕੀਤੀ ਹੈ, ਉਹ ਦੁਨੀਆ ਤੱਕ ਅਸੀਂ ਮੈਸੇਜ ਪਹੁੰਚਾਈਏ ਔਰ ਇਹ ਤੁਹਾਡੇ ਮਾਧਿਅਮ ਤੋਂ, ਸਾਰਿਆਂ ਦੇ ਮੀਡੀਆ ਦੇ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਇਹ ਜਿਹੜਾ ਪ੍ਰਚਾਰ ਪ੍ਰਸਾਰ ਅਸੀਂ ਕਰੀਏ, ਦੁਨੀਆ ਨੂੰ ਦੱਸ ਸਕੀਏ ਗੁਰੂ ਤੇਗ ਬਹਾਦਰ ਸਾਹਿਬ ਦੀ ਅਨੋਖੀ ਸ਼ਹਾਦਤ ਬਾਰੇ।
सर्वधर्म सम्मेलन किया गया है, संगत को जानकारी दी गई है आज किस तरीके से गुरु तेग बहादुर साहिब जी का इतिहास है।
ਦੇਖੋ, ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਇਸ ਸਾਲ ਨਵੰਬਰ ਦੇ ਵਿੱਚ ਮਨਾਈ ਜਾਣੀ ਹੈ। ਲੜੀਵਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਪਹਿਲੇ ਵੀ ਕੀਤੇ ਜਾ ਚੁੱਕੇ ਆ ਔਰ ਅੱਗੇ ਵੀ ਬਹੁਤ ਸਾਰੇ ਸਮਾਗਮ ਉਲੀਕੇ ਗਏ ਆ। ਅੱਜ ਦਾ ਇਹ ਪ੍ਰੋਗਰਾਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਸਰਕਾਰ ਦੇ ਸਹਿਯੋਗ ਦੇ ਨਾਲ ਇੱਕ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਸਰਬ ਧਰਮ ਸੰਮੇਲਨ, ਇਹਦੇ 'ਚ ਜਿੱਥੇ ਮੁਸਲਿਮ ਇਸਲਾਮ ਧਰਮ ਤੋਂ ਵੀ ਆਏ, ਹਿੰਦੂ ਧਰਮ ਤੋਂ ਆਏ, ਕ੍ਰਿਸਚਨ ਧਰਮ ਤੋਂ ਆਏ, ਬੋਧੀ ਧਰਮ ਤੋਂ ਆਏ, ਜੈਨ ਧਰਮ ਤੋਂ ਆਏ, ਯਹੂਦੀ ਧਰਮ ਤੋਂ ਆਏ, ਤਾਂ ਸਾਰੇ ਇੱਥੇ ਜਿਹੜੀਆਂ ਸ਼ਖਸੀਅਤਾਂ ਆਈਆਂ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਦੇ ਬਾਰੇ ਉਹਨਾਂ ਨੇ ਦੱਸਿਆ ਜੋ ਉਹਨਾਂ ਦੇ ਕੋਲ ਗਿਆਨ ਹੈ। ਸੋ ਮੈਂ ਸਮਝਦਾ ਕਿ ਜਦੋਂ ਕੋਈ ਸਿੱਖ ਪ੍ਰਚਾਰਕ ਜਾਂ ਸਿੱਖ ਕੋਈ ਪ੍ਰਬੰਧਕ ਗੱਲ ਕਰਦਾ ਹੈ, ਉਹ ਸਿੱਖਾਂ ਤੱਕ ਜਾਂਦੀ ਹੈ, ਪਰ ਇਹ ਜਿਹੜੀ ਗੱਲ ਜਦੋਂ ਸਰਬ ਧਰਮ ਸੰਮੇਲਨ ਹੋਏਗਾ, ਇਹਨਾਂ ਦੇ ਮਿਲੀਅਨਸ ਦੇ ਵਿੱਚ ਫੋਲੋਅਰਸ ਹੈ ਸਭ ਦੇ, ਤੇ ਉਹਨਾਂ ਤੱਕ ਗੱਲ ਜਾਏਗੀ। ਜਿਹੜੀ ਅੱਜ ਇਹਨਾਂ ਨੇ ਮੰਚ ਤੋਂ ਕੀਤੀ ਆ, ਇਹ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਅੱਜ ਮਿਲੀਅਨਸ ਤੱਕ ਗੱਲ ਪਹੁੰਚੇਗੀ। ਤਾਂ ਸਾਡਾ ਮਕਸਦ ਵੀ ਇਹ ਸੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸ਼ਤਾਬਦੀ ਨੂੰ ਇਸ ਤਰੀਕੇ ਨਾਲ ਮਨਾਏ ਤਾਂ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬੱਚੇ ਬੱਚੇ ਨੂੰ ਪਤਾ ਚੱਲ ਸਕੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ, ਕਿਉਂ ਦਿੱਤੀ, ਕਿਵੇਂ ਹੋਇਆ, ਕੀ ਉਸ ਸਮੇਂ ਦਾ ਹਾਲਾਤ ਸੀ। ਤੋ ਇਹ ਅੱਜ ਮੈਂ ਸਮਝਦਾ ਬੜੇ ਵਿਸਥਾਰ ਦੇ ਨਾਲ ਇਹਨਾਂ ਨੇ ਸਾਰਿਆਂ ਨੇ ਸੰਗਤ ਦੇ ਨਾਲ ਜਿਹੜੀ ਆ ਸਾਂਝ ਪਾਈ ਆ ਔਰ ਦਿੱਲੀ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਸਿੱਖ ਸਮਾਜ ਤੋਂ ਔਰ ਬਾਕੀ ਹੋਰ ਧਰਮਾਂ ਦੇ ਲੋਕ ਵੀ ਜਿਹੜੇ ਪਹੁੰਚੇ ਸੀ, ਸਾਰੇ ਉਹਨਾਂ ਨੇ ਅੱਜ ਇਸ ਵਿਚਾਰ ਜਿਹੜੇ ਸੁਣੇ, ਉਹਦਾ ਲਾਹਾ ਲਿਆ।
गुरु तेग बहादुर जी के बलिदान के 350 साल पूरे हो रहे हैं और इस अवसर पर दिल्ली की मुख्यमंत्री महोदया जी ने निर्णय लिया कि दिल्ली की सरकार इसको एक अविस्मरणीय आयोजन के रूप में स्थापित करेगी और आज से इन कार्यक्रमों की शुरुआत हो रही है। दिल्ली गुरुद्वारा प्रबंधक कमेटी के साथ दिल्ली सरकार ने मिलकर ये सर्वधर्म संवाद इसका आयोजन किया है और इस पूरे आयोजन में प्रमुख कड़ी के तौर पर हमारे कैबिनेट के साथी और दिल्ली के कैबिनेट में एकमात्र सिख असरदार सरदार जिनको हम कहते हैं मनिंदर सिंह सिरसा जी, वो भी इस कार्यक्रम में है और आने वाले पूरे आयोजनों में उनकी महत्वपूर्ण भूमिका है। नवंबर में बड़ा आयोजन लाल किले पे करने का निर्णय लिया गया है दिल्ली की कैबिनेट के द्वारा और इस प्रकार का आयोजन जो आज से शुरू हुआ है, आने वाले 3-4 महीने तक आप लगातार देखेंगे। गुरु तेग बहादुर जी का जो बलिदान है वो विश्व के इतिहास में कभी ना भूलने वाला बलिदान है और हम सब लोग उनके ऋणी हैं और जितना भी हम लोग कर पाएंगे वो कम ही होगा।
सर, आपने स्टेडियम में भी जो छूट दी है लोगों को, क्या कुछ आप बताना चाहेंगे?
एक बहुत बड़ा निर्णय आज हुआ है। प्रधानमंत्री जी का विजन है दिल्ली को लाइव इवेंट्स और कॉन्सर्ट इकॉनमी का एक हब बनाने का और उस विजन के लिए हम आगे बढ़ रहे हैं। उसमें कुछ बड़ी बाधाओं की पहचान की गई थी। पूरे इवेंट इंडस्ट्री के साथ 2 राउंड टेबल हुई थी। उसमें यह समझ में आया कि दिल्ली के जो बड़े स्टेडियम हैं उनका जो रेट है वो थोड़े ज़्यादा हैं और इसके कारण बहुत सारे इवेंट दिल्ली से बाहर जा रहे थे, अहमदाबाद, मुंबई, गुड़गांव, नोएडा।
और इसके खेल मंत्रालय के साथ मनसुख मांडविया जी के साथ मीटिंग हुई पूरी इवेंट इंडस्ट्री की और आज स्पोर्ट्स अथॉरिटी ऑफ इंडिया ने, मनसुख मांडविया जी ने एक बड़ा निर्णय लिया है। दिल्ली के सभी बड़े स्टेडियमों के बुकिंग के रेट बहुत ही ज़्यादा कम कर दिए गए हैं। लगभग 40% 50% तक इनकी बुकिंग के रेट में गिरावट आई है। और ये जो हमारा मिशन है दिल्ली को कंसर्ट इकॉनमी और लाइव एंटरटेनमेंट का हब बनाने का, उस मिशन में ये निर्णय एक महत्वपूर्ण भूमिका निभाएगा।
सर, वहीं अरविंद केजरीवाल ने एक ट्वीट किया, उन्होंने कहा है कि हर दिन थ्रेट्स कॉल आ रहा है और
तेग बहादुर साहब जी के शहीदी गुरु, इसके बारे में क्या कहना
नहीं, देखिए, ये एक बहुत बड़ा एक इनिशिएटिव है जो 350 सालाना शहीदी दिवस जो मनाया गया है यहाँ पे दिल्ली गुरुद्वारा प्रबंधक कमेटी की तरफ से, दिल्ली सरकार की तरफ से, जो एक ऐसी शहादत जिसको आज नौजवानों के साथ भी शेयर किया जा रहा है और जो हमारे भारत देश की अनेकता में एकता का जो पैगाम है, जो एक मैसेज हम पूरी दुनिया में देते हैं, मेरे ख्याल से आज जो मंच के ऊपर सब धर्मों के जो गुरुजन यहाँ पे रहे, उनका पैगाम भी यही था कि मोहब्बत का और जो ये शक्ति है उससे जो हम सीख सकते हैं, मेरे ख्याल से अपने आप में बहुत बड़ा एक संदेश है भारत से पूरी दुनिया को।
ਧਰਮਾਂ ਦੇ ਲੋਕ ਵੀ ਆਏ ਨੇ, ਕੀ ਕਹਿਣਾ?
ਸਰਬ ਧਰਮ ਸੰਮੇਲਨ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਦਿਨ ਹੀ ਸਿਖਾਤਾ ਸੀ। ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਵੱਖ-ਵੱਖ ਧਰਮਾਂ ਤੋਂ ਸੀ। ਸਾਰੀ ਧਰਤੀ ਦੇ ਉੱਪਰ ਉਹਨਾਂ ਨੇ ਜੋ ਭ੍ਰਮਣ ਕੀਤਾ, ਲੋਕਾਂ ਨੂੰ ਤਾਰਿਆ, ਇਕੱਠੇ ਹੋ ਕੇ ਤਾਰਿਆ, ਕਦੇ ਜਾਤ ਪਾਤ ਦਾ, ਊਚ ਨੀਚ ਦਾ ਫਰਕ ਨਹੀਂ ਕੀਤਾ। ਉਹੀ ਜੋਤ ਦਸਵੇਂ ਪਾਤਸ਼ਾਹ ਸੀ, ਉਹਨਾਂ ਨੇ ਵੀ ਸਾਰਿਆਂ ਧਰਮਾਂ ਨੂੰ ਇਕੱਠੇ ਰਹਿਣਾ ਸਿਖਾਇਆ। ਤੇ ਇਸ ਕਰਕੇ ਸਿੱਖ ਧਰਮ ਜੇ ਐਸਾ ਧਰਮ ਹੈ, ਗੁਰੂ ਨਾਨਕ ਦਾ ਘਰ ਕਿਹੜਾ ਜਿਹਦਾ ਖੁੱਲ੍ਹਾ ਵਿਹੜਾ, ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ, ਕੋਈ ਵੀ ਇੱਥੇ ਆ ਜਾਏ। ਇਸ ਕਰਕੇ ਸਰਬ ਧਰਮ ਸੰਮੇਲਨ, ਆਪਾਂ ਰੋਜ਼ਾਨਾ ਆਪਣੇ ਧਰਮ ਬਾਰੇ ਆਪਣੇ ਗ੍ਰੰਥੀਆਂ ਪ੍ਰਚਾਰਕਾਂ ਤੋਂ ਸਿੱਖਦੇ ਹਾਂ ਕਿ ਕੀ ਕਹਿ ਰਹੇ ਨੇ, ਮਗਰ ਦੂਜੇ ਧਰਮ ਸਾਡੇ ਬਾਰੇ ਕੀ ਸੋਚਦੇ ਨੇ, ਉਹ ਸਾਨੂੰ ਕਿਸ ਤਰ੍ਹਾਂ ਵੇਖਦੇ ਨੇ, ਅੱਜ ਸੁਣਨ ਨੂੰ ਮਿਲਿਆ। ਬੜੇ ਸੋਹਣੇ ਲਫ਼ਜ਼ਾਂ ਦੇ ਵਿੱਚ ਸਾਰੇ ਧਰਮਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਸਿਜਦਾ ਕੀਤਾ, ਨਤਮਸਤਕ ਹੋਏ, ਕ੍ਰਿਤੱਗਤਾ ਭੇਟ ਕੀਤੀ। ਬੜਾ ਚੰਗਾ ਲੱਗਿਆ। ਜੇ ਕਿਤੇ ਆਪਾਂ ਸਾਰੇ ਹੀ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਸਾਰੇ ਧਰਮ ਜੇ ਇਕੱਠੇ ਹੋ ਕੇ ਇੱਕ ਗੁਰੂ ਨਾਨਕ ਦੇ ਉਪਦੇਸ਼ ਤੇ ਚੱਲਣ, ਜੋ ਗੁਰੂ ਨਾਨਕ ਨੇ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਸੀ, ਤੇ ਸਾਰੀ ਦੁਨੀਆ ਸਾਡੇ ਹਿੰਦੁਸਤਾਨੀਆਂ ਦੀ ਹੋਏਗੀ ਤੇ ਹਿੰਦੁਸਤਾਨ ਸਾਰਾ ਸਿੱਖਾਂ ਦਾ ਹੋਏਗਾ, ਪੰਜਾਬੀਆਂ ਦਾ ਹੋਏਗਾ।
ਸਰ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਵੀ ਜਿਵੇਂ ਨਗਰ ਕੀਰਤਨਾਂ ਦੀ ਅਗਵਾਈ ਹੋ ਰਹੀ ਹੈ, ਪੂਰੇ ਭਾਰਤ ਦੇ ਵਿੱਚ ਜਾਏਗਾ ਤੇ ਜਦ ਦਿੱਲੀ ਆਏਗਾ, ਦਿੱਲੀ ਕਮੇਟੀ ਵੀ ਸਹਿਯੋਗ ਉਪਰਾਲੇ ਕਰ ਰਹੀ ਹੈ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾਣਗੇ?
ਇਹ ਜਿਹੜਾ ਪ੍ਰੋਗਰਾਮ ਸੀ, ਇਹ ਵੀ ਧਰਮ ਪ੍ਰਚਾਰ ਕਮੇਟੀ ਵੱਲੋਂ ਹੀ ਸੀਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਉਹਨਾਂ ਨੇ ਪੈਦਲ ਹੀ ਚੱਲ ਕੇ ਸਾਰੀ ਦੁਨੀਆ ਨੂੰ ਤਾਰਿਆ ਤੇ ਉਹਦੇ ਲਈ ਆਪਾਂ ਬੱਚਿਆਂ ਦਾ ਇੱਕ ਮੈਰਾਥਨ ਪਲਾਨ ਕਰ ਰਹੇ ਹਾਂ। ਕਾਫੀ ਲੰਬਾ ਉਹਦਾ ਰਸਤਾ ਹੋਏਗਾ। ਸਾਈਕਲਿੰਗ ਰੇਸ ਇੱਕ ਪਲਾਨ ਕਰ ਰਹੇ ਹਾਂ, ਸੈਮੀਨਾਰ ਕਾਲਜਾਂ ਦੇ ਵਿੱਚ ਪਲਾਨ ਕਰ ਰਹੇ ਹਾਂ, ਕੀਰਤਨ ਦਰਬਾਰ ਜ਼ੋਨ ਵਾਈਜ਼ ਹੋਣਗੇ। ਉਹਨਾਂ ਕੀਰਤਨ ਦਰਬਾਰਾਂ ਦੇ ਵਿੱਚ ਤੋਂ ਦੇ ਨਾਲ ਹੀ ਜਿਹੜੇ ਸਾਡੇ ਕਲਚਰਲ ਪ੍ਰੋਗਰਾਮ, ਜਿਸ ਤਰ੍ਹਾਂ ਕਿ ਪੰਜਾਬੀ ਯੂਨੀਵਰਸਿਟੀ ਨਾਟਕ ਖੇਡਦੀ ਆ, ਉਹੋ ਜਿਹੇ ਨਾਟਕ ਜਿਹੜੇ ਨੇ ਆਪਾਂ ਲਾਈਟ ਐਂਡ ਸਾਊਂਡ ਸ਼ੋਅ ਕਰਾਵਾਂਗੇ ਤੇ ਇੱਦਾਂ ਦੇ ਬੜੇ ਸਾਰੇ ਪ੍ਰੋਗਰਾਮ ਨਗਰ ਕੀਰਤਨਾਂ ਦੇ ਨਾਲ ਨਾਲ ਕੀਰਤਨ ਦਰਬਾਰ, ਬੜੇ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.